ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਜੋ ਮੁਲਾਜ਼ਮ ਜਾਂ ਪੈਨਸ਼ਨ ਉਹ ਮੁੱਖ ਮੰਗਾਂ ਨੇ, ਉਹਨਾਂ ਬਾਰੇ ਸਾਡੇ ਨਾਲ ਗੱਲਬਾਤ ਕਰੋ।
ਪਿੱਛੇ ਜੇ ਪੈਨਸ਼ਨਾਂ ਦੀ ਤੇ ਮੁਲਾਜ਼ਮਾਂ ਦੀ ਮੀਟਿੰਗ ਹੋਈ ਸੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨਾਲ। ਉਹਨਾਂ ਨੇ ਉਹਨਾਂ ਦੀਆਂ ਕਿਹੜੀਆਂ ਮੰਗਾਂ ਮੰਨਣ ਬਾਰੇ ਕਿਹਾ ਤੇ ਉਹਨਾਂ ਨਾਲ ਕੀ ਵਾਅਦਾ ਕੀਤਾ ਵੀ ਅਸੀਂ ਅੱਗੇ ਆਉਣ ਵਾਲੇ ਟਾਈਮ 'ਚ ਕੀ ਕਰਾਂਗੇ ਤੁਹਾਡੇ ਵਾਸਤੇ?
ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਜੋ ਮੁਲਾਜ਼ਮਾਂ ਤੇ ਰਿਟਾਇਰਮੈਂਟ ਸਾਥੀਆਂ ਦੀ ਮੀਟਿੰਗ ਹੋਈ ਸੀਗੀ, ਜੋ ਸਾਂਝਾ ਫਰੰਟ ਬਣਿਆ ਹੋਇਆ, ਉਹਨਾਂ ਦੇ ਆਗੂ ਸਤੀਸ਼ ਰਾਣਾ ਨੇ ਕਿਹਾ ਕਿ ਜੋ ਮੀਟਿੰਗਾਂ ਬਹੁਤ ਹੀ ਵਧੀਆ ਮਾਹੌਲ ਵਿੱਚ ਹੋਈ, ਜਿਸ ਵਿੱਚ ਮੁੱਖ ਮੰਗ ਸੀ ਕਿ ਜਿਸ ਤਰ੍ਹਾਂ ਕੇਂਦਰ ਸਰਕਾਰ ਦਾ ਡੀਏ ਆ ਉਹ 53% ਹੋ ਚੁੱਕਿਆ, ਪਰ ਪੰਜਾਬ ਦਾ ਡੀਏ 42% ਆ। ਹਾਲਾਂਕਿ ਕੁਝ ਮਹੀਨੇ ਪਹਿਲਾਂ ਜੋ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜੋ ਪੰਜਾਬ ਦਾ ਡੀਏ ਦੇ ਵਿੱਚ ਜਾਂ ਪੈਨਸ਼ਨਾਂ ਦੇ ਡੀਏ ਦੇ ਵਿੱਚ 38% ਵਧਾ ਕੇ 42% ਕੀਤਾ, 4% ਵਾਧਾ ਕੀਤਾ ਗਿਆ, ਜਿਸ ਵਿੱਚ ਮੁਲਾਜ਼ਮ ਖੁਸ਼ੀ ਦੀ ਲਹਿਰ ਸੀ। ਪਰ ਦੁਬਾਰਾ ਹੁਣ ਸੋਚੀਏ ਕਿ ਕੇਂਦਰ ਸਰਕਾਰ ਦਾ ਡੀਏ 53% ਹੋ ਚੁੱਕਿਆ, ਪਰ ਪੰਜਾਬ ਦੇ ਮੁਲਾਜ਼ਮ ਡੀਏ ਹੈਗਾ 42%, 11% ਦਾ ਫਰਕ ਆ। ਬਹੁਤ ਹੀ ਵਧੀਆ ਮਾਹੌਲ ਵਿੱਚ ਮੀਟਿੰਗ ਹੋਈ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ। ਉਹਨਾਂ ਨੇ ਭਰੋਸਾ ਲਵਾਇਆ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਡੀਏ 'ਚ ਵਾਧਾ ਕੀਤਾ ਜਾਊਗਾ। ਹਾਂਜੀ ਮੈਡਮ ਜੀ।
ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਬਾਰੇ ਤੁਹਾਡੇ ਕੀ ਵਿਚਾਰ ਆ?
ਪੰਜਾਬ ਸਰਕਾਰ ਦੇ ਮਹਿਕਮੇ ਜੋ ਕੱਚੇ ਮੁਲਾਜ਼ਮ ਉਹ ਤਾਂ ਲੱਗਦੇ ਆ, ਉਹਨਾਂ ਨੂੰ ਆਸ ਹੁੰਦੀ ਆ ਵੀ ਇੱਕ ਦਿਨ ਅਸੀਂ ਰੈਗੂਲਰ ਹੋਵਾਂਗੇ, ਅਸੀਂ ਤਨਖਾਹ ਪੂਰੀ ਲਵਾਂਗੇ। ਜਿਸ ਤਰ੍ਹਾਂ ਰੋਪੜ ਥਰਮਲ ਪਲਾਂਟ ਦੇ ਵਿੱਚ 20 ਸਾਲ ਤੋਂ ਕੰਮ ਕਰਦੇ ਆ, ਜਾਂ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ 1998 ਤੋਂ ਕੰਮ ਕਰਦੇ ਆ, ਕੰਮ ਹੀ 22-22 ਸਾਲ ਤੋਂ, 20-20 ਸਾਲਾਂ ਤੋਂ, ਪਰ ਉਹ ਤਨਖਾਹ 9000 ਆ ਜਾਂ 10,000 ਆ ਜਾਂ 12,000 ਆ, ਠੇਕੇਦਾਰਾਂ ਦੇ ਕੋਲ ਬਹੁਤ ਹੀ ਘੱਟ ਤਨਖਾਹ 'ਤੇ ਕੰਮ ਕਰਦੇ ਆ। ਇੱਕ ਸਰਕਾਰੀ ਮਹਿਕਮਾ ਪਰ ਮੁਲਾਜ਼ਮ ਕੱਚੇ ਆ। ਉਹਨਾਂ ਦੀ ਮੰਗ ਇਹ ਸੀ ਜਾਂ ਸਾਡੀਆਂ ਤਨਖਾਹ 'ਚ ਵਾਧਾ ਕੀਤਾ ਜਾਵੇ ਜਾਂ ਸਾਨੂੰ ਰੈਗੂਲਰ ਕੀਤਾ ਜਾਵੇ, ਜਿਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਮੀਟਿੰਗ ਵੀ ਹੋਈ ਸੀ ਉਹਨਾਂ ਦੀ। ਪਰ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਕਿਹਾ ਸੀ ਵੀ ਆਉਣ ਵਾਲੇ ਸਮੇਂ ਵਿੱਚ ਤੁਹਾਡੀਆਂ ਤਨਖਾਹਾਂ 'ਚ ਵਾਧਾ ਕਰਾਂਗੇ। ਅਸੀਂ ਫਿਰ ਮੰਗ ਕਰਦੇ ਹਾਂ ਮਾਨ ਸਾਹਿਬ ਤੋਂ ਵੀ ਜਿਸ ਤਰ੍ਹਾਂ ਟੀਚਰ ਜੋ ਰੈਗੂਲਰ ਕੀਤੇ ਗਏ ਆ, ਤਨਖਾਹ 11,000 ਤੋਂ ਵਧਾ ਕੇ 23,000 ਕਰਤੀ, ਵਧੀਆ ਕੰਮ ਕੀਤਾ। ਜੇ ਤਨਖਾਹ 6000 ਤੋਂ ਵਧਾ ਕੇ 18,000 ਕਰਤੀ, 58 ਸਾਲ ਤੱਕ ਉਹਨਾਂ ਨੇ ਮਤਲਬ ਨੌਕਰੀ ਪੱਕੀ ਕਰ ਦਿੱਤੀ ਉਹਨਾਂ ਨੇ, ਤੇ ਉਹਨਾਂ ਨੂੰ ਜੋ 5% ਵਾਧਾ ਵੀ ਕਰ ਦਿੱਤਾ। ਪਰ ਫਿਰ ਵੀ ਅਸੀਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਤੋਂ ਮੰਗ ਕਰਦੇ ਹਾਂ ਵੀ ਰੋਪੜ ਥਰਮਲ ਪਲਾਂਟ ਦੇ ਵਿੱਚ, ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਠੇਕੇਦਾਰਾਂ ਕੋਲ ਕੰਮ ਕਰਦੇ ਕੰਮ ਪੱਕੇ ਕੀਤੇ ਜਾਣ ਅਤੇ ਲਹਿਰਾ ਮੁਹੱਬਤ ਥਰਮਲ ਪਲਾਂਟ ਦੇ ਵਿੱਚ ਜੋ ਖਾਲੀ ਪਈਆਂ ਪੋਸਟਾਂ ਨੇ ਉਹ ਭਰੀਆਂ ਜਾਣ। ਬੜੀ ਹਾਸੋਹੀਣ ਗੱਲ ਆ ਵੀ ਇੱਕ ਇੱਕ ਕਰਮਚਾਰੀ ਤਿੰਨ ਤਿੰਨ ਚਾਰ ਚਾਰ ਲੋਕੇਸ਼ਨਾਂ 'ਤੇ ਕੰਮ ਕਰਦਾ। ਹੁਣ ਸੋਚੀਏ ਲਹਿਰਾ ਮੁਹੱਬਤ ਦੇ ਵਿੱਚ ਜੋ ਫਾਇਰਮੈਨ ਦੀ ਕੋਈ ਪੋਸਟ ਨਹੀਂ ਹੈਗੀ, ਹਾਲਾਂਕਿ ਅੱਗ ਦਾ ਫਾਇਰਮੈਨ ਬਣਾਉਣੀ ਹੁੰਦੀ ਆ। ਉਸ ਤੋਂ ਇਲਾਵਾ ਲੀਡਿੰਗ ਫਾਇਰਮੈਨ ਦੀ ਗੱਲ ਕਰ ਲਈਏ ਤੇ ਰੈਗੂਲਰ ਪੋਸਟ ਜੋ ਇੱਕ ਕਰਮਚਾਰੀ ਕੰਮ ਕਰਦਾ ਸ਼ਿਫਟ ਦੇ ਵਿੱਚ, ਬਾਕੀ ਸਾਰੇ ਐਸਐਫਓ ਨੇ। ਪਰ ਅਸੀਂ ਮੰਗ ਕਰਦੇ ਹਾਂ ਵੀ ਲੀਡਿੰਗ ਫਾਇਰਮੈਨ ਦੀਆਂ ਰੋਪੜ ਥਰਮਲ ਪਲਾਂਟ ਦੇ ਵਿੱਚ ਜੋ ਪੋਸਟਾਂ ਖਾਲੀਆਂ, ਲਹਿਰਾ ਮੁਹੱਬਤ ਥਰਮਲ ਪਲਾਂਟ ਦੀਆਂ ਪੋਸਟਾਂ ਭਰੀਆਂ ਜਾਣ ਤੇ ਫਾਇਰਮੈਨ ਦੀਆਂ ਜੋ ਖਾਲੀ ਪੋਸਟਾਂ ਵੀ ਭਰੀਆਂ ਜਾਣ। ਹਾਂਜੀ ਮੈਡਮ ਜੀ।
ਪੁਰਾਣੀ ਪੈਨਸ਼ਨ ਤੇ ਨਵੀਂ ਪੈਨਸ਼ਨ ਸਕੀਮ 'ਚ ਇੱਕ ਯੂਐਸਪੀ ਬਾਰੇ ਮੈਨੂੰ ਜਾਣਕਾਰੀ ਦਿਓ।
ਯੂਪੀਐਸ ਸਕੀਮ ਆ, ਇੱਕ ਪੁਰਾਣੀ ਪੈਨਸ਼ਨ ਸਕੀਮ ਆ ਤੇ ਇੱਕ ਐਨਪੀਐਸ ਸਕੀਮ ਆ। ਇਸ ਬਾਰੇ ਇਹ ਆ ਵਿਚਾਰ ਵੀ ਜੋ ਮੁਲਾਜ਼ਮਾਂ ਤੋਂ ਮੰਗ ਕਰਦੇ ਆ ਵੀ 2004 ਤੋਂ ਭਰਤੀ ਹੋਏ ਮੁਲਾਜ਼ਮਾਂ ਵਾਸਤੇ ਓਲਡ ਪੈਨਸ਼ਨ ਸਕੀਮ, ਮਤਲਬ ਪੁਰਾਣੀ ਪੈਨਸ਼ਨ ਲਾਗੂ ਕੀਤੀ ਜਾਵੇ। ਪਰ ਪਹਿਲਾਂ ਪੰਜਾਬ ਸਰਕਾਰ ਵੱਲੋਂ ਐਨਪੀਐਸ ਸਕੀਮ ਲਾਗੂ ਕੀਤੀ ਗਈ ਸੀ ਤੇ ਕੇਂਦਰ ਸਰਕਾਰ ਵੱਲੋਂ ਇੱਕ ਨਵਾਂ ਕੰਮ ਕਰਤਾ ਉਹਨਾਂ ਨੇ ਵੀ ਯੂਪੀਐਸ ਦੇ ਉੱਪਰ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਵੀ 25 ਸਾਲ ਤੱਕ, ਜਦੋਂ ਤੱਕ ਕਰਮਚਾਰੀ ਪੂਰੀ ਸਰਵਿਸ ਹੋ ਗਈ 25 ਸਾਲ ਦੀ, ਫੰਡ ਕੋਈ ਨਹੀਂ ਕਢਵਾਇਆ ਹੋਊਗਾ, ਉਹਨੂੰ ਪੈਨਸ਼ਨ ਪੂਰੀ ਲੱਗੂਗੀ। ਵੀ ਜੇਕਰ ਫੰਡ ਕਢਵਾਇਆ ਹੋਇਆ ਤਾਂ ਉਹਨੂੰ ਪੈਨਸ਼ਨ ਬਹੁਤ ਹੀ ਘੱਟ ਲੱਗੂਗੀ, ਤੇ ਜਾਂ ਉਹ ਫੰਡ ਜਮ੍ਹਾਂ ਕਰਾਵੇ, ਜਿਹਦੀ 25 ਸਾਲ ਸਰਵਿਸ ਘੱਟ ਆ ਉਹਨੂੰ ਪੈਨਸ਼ਨ ਘੱਟ ਲੱਗੂਗੀ। ਤੇ ਜਿਸ ਕਰਕੇ ਪੰਜਾਬ ਦੇ ਮੁਲਾਜ਼ਮਾਂ ਵੱਲੋਂ ਜੋ ਮੋਦੀ ਸਰਕਾਰ ਵੱਲੋਂ ਨੋਟੀਫਿਕੇਸ਼ਨ ਕਾਪੀਆਂ ਫੂਕੀਆਂ, ਨੋਟੀਫਿਕੇਸ਼ਨ ਕੀਤਾ ਗਿਆ ਪੰਜਾਬ ਕੇਂਦਰ ਸਰਕਾਰ ਵੱਲੋਂ, ਉਹ ਨੋਟੀਫਿਕੇਸ਼ਨ ਕਾਪੀਆਂ ਪੰਜਾਬ ਦੇ ਵਿੱਚ ਫੂਕੀਆਂ ਗਈਆਂ। ਉਸ ਤੋਂ ਇਲਾਵਾ ਸਿੱਖਿਆ ਵਿਭਾਗ ਵਿੱਚ ਆਪਾਂ ਕਰੀਏ, ਕੰਪਿਊਟਰ ਅਧਿਆਪਕਾਂ ਦੀ ਗੱਲ ਕਰ ਲਈਏ, ਕੰਪਿਊਟਰ ਅਧਿਆਪਕਾਂ ਦੀ ਮੁੱਖ ਮੰਗ ਸੀ ਵੀ ਸਾਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ ਤੇ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਵੇ। ਪਹਿਲਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਨਾਲ ਮੀਟਿੰਗਾਂ ਹੋਈਆਂ, ਮੀਟਿੰਗ ਵਿੱਚ ਵਿਸ਼ਵਾਸ ਦਿਵਾਉਂਦੇ ਰਹੇ। ਉਸ ਤੋਂ ਬਾਅਦ ਹੁਣ ਜੋ ਕੰਪਿਊਟਰ ਅਧਿਆਪਕਾਂ ਨੇ ਦਿੱਲੀ ਜਾ ਕੇ ਕੇਂਦਰ ਸਰਕਾਰ ਦੇ ਵਿਰੁੱਧ, ਮੋਦੀ ਸਰਕਾਰ ਦੇ ਵਿਰੁੱਧ ਜੋ ਕਿ ਧਰਨੇ ਲਾਏ ਤੇ ਮੋਦੀ ਸਰਕਾਰ ਦੀ ਮੁਰਦਾਬਾਦ ਕੀਤੀ ਗਈ। ਅਸੀਂ ਦੁਬਾਰਾ ਫਿਰ ਮੰਗ ਕਰਦੇ ਹਾਂ ਜੋ ਕੰਪਿਊਟਰ ਅਧਿਆਪਕ ਆ ਉਹਨਾਂ ਨੂੰ ਛੇਵਾਂ ਪੇ ਲਾਗੂ ਕੀਤਾ ਜਾਵੇ ਅਤੇ ਉਹਨਾਂ ਨੂੰ ਸਿੱਖਿਆ ਵਿਭਾਗ 'ਚ ਮਰਜ ਕੀਤਾ ਜਾਵੇ। ਜੋ ਡੀਏ ਬਣਦਾ, ਜਿਸ ਤਰ੍ਹਾਂ ਪੰਜਾਬ ਸਰਕਾਰ ਮੁਲਾਜ਼ਮਾਂ ਦਾ ਹੋਰ ਡੀਏ ਆ, ਉਸ ਤਰ੍ਹਾਂ ਉਹਨਾਂ ਦੇ ਬਰਾਬਰ ਡੀਏ ਦਿੱਤਾ ਜਾਵੇ। ਹਾਂਜੀ ਮੈਡਮ।
ਪੈਨਸ਼ਨਰਾਂ ਤੇ ਮੁਲਾਜ਼ਮਾਂ ਦੀ ਇੱਕ ਮੀਟਿੰਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਨਾਲ ਵੀ ਹੋਈ ਸੀਗੀ। ਉਹਨਾਂ ਨੇ ਉਸ ਮੀਟਿੰਗ 'ਚ ਮੁਲਾਜ਼ਮਾਂ ਨੂੰ ਕੀ ਕਿਹਾ?
ਵਿੱਤ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀਗੀ ਜੀ, ਜਿਸ ਮੀਟਿੰਗ ਆ ਬਹੁਤ ਵਧੀਆ ਮਾਹੌਲ ਵਿੱਚ ਹੋਈ। ਵਿੱਤ ਮੰਤਰੀ ਸਾਹਿਬ ਨੇ ਜੋ ਮੁਲਾਜ਼ਮ ਆਗੂ ਨੂੰ ਇਹ ਕਿਹਾ ਵੀ ਪੁਰਾਣੀ ਪੈਨਸ਼ਨ ਲਾਗੂ ਕਰਨ ਵਾਸਤੇ ਅਸੀਂ ਤਾਂ ਉਤਾਵਲੇ ਬਹੁਤ ਹਾਂ, ਪਰ ਕੇਂਦਰ ਸਰਕਾਰ ਕੋਲ ਮੁਲਾਜ਼ਮਾਂ ਦਾ ਫੰਡ ਪਿਆ, ਜੇਕਰ ਸਾਨੂੰ ਫੰਡ ਵਾਪਸ ਆ ਜਾਵੇ ਤੇ ਅਸੀਂ ਪੁਰਾਣੀ ਪੈਨਸ਼ਨ ਨੂੰ ਲਾਗੂ ਕਰ ਸਕਦੇ ਹਾਂ, ਇਹ ਵਿਸ਼ਵਾਸ ਦਿਵਾਇਆ। ਦੂਜੇ ਪਾਸੇ 37 ਤਰ੍ਹਾਂ ਦੇ ਮੁਲਾਜ਼ਮਾਂ ਭੱਤਿਆਂ ਦੇ ਕੱਟ ਲਾਇਆ ਗਿਆ ਵੀ ਉਹ ਬਹਾਲ ਕਰਨ ਸੰਬੰਧੀ ਜੋ ਚੀਮਾ ਸਾਹਿਬ ਨੇ ਭਰੋਸਾ ਦਿਵਾਇਆ ਵੀ ਆਉਣ ਵਾਲੇ ਸਮੇਂ ਵਿੱਚ ਅਸੀਂ ਜੋ ਤੁਹਾਡੇ ਭੱਤੇ ਦੇ ਬਹਾਲ ਬਾਰੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨਾਲ ਵਿਚਾਰ ਕਰਾਂਗੇ, ਜੋ ਕਹਿਣਗੇ ਉਸ ਤਰ੍ਹਾਂ ਕਰਾਂਗੇ। ਪਰ ਜੋ ਮੀਟਿੰਗਾਂ ਦਾ ਬਹੁਤ ਵਧੀਆ ਮਾਹੌਲ ਵਿੱਚ ਹੋਈਆਂ, ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਪੰਜਾਬ ਦੇ ਮੁਲਾਜ਼ਮਾਂ ਜਾਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਉਹਨੂੰ 5 ਸਾਲ 6 ਮਹੀਨੇ ਏਰੀਅਰ ਸਰਕਾਰ ਦੇ ਸਕਦੀ ਹੈ, ਲਗਭਗ 18,000 ਕਰੋੜ ਬਣਦਾ। ਇਸ ਤਰ੍ਹਾਂ ਹੀ ਪੁਰਾਣੀ ਪੈਨਸ਼ਨ ਸਕੀਮ ਤੇ ਵੀ ਗੱਲਬਾਤ ਹੁੰਦੀ ਆ, ਲਗਾਤਾਰ ਚੱਲਦੀ ਰਹਿੰਦੀ ਆ। ਪੁਰਾਣੀ ਪੈਨਸ਼ਨ ਸਕੀਮ ਦੇ ਉੱਪਰ ਸਰਕਾਰ ਨੇ 2022 ਵਿੱਚ ਨੋਟੀਫਿਕੇਸ਼ਨ ਕੀਤਾ ਗਿਆ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਲਾਗੂ ਕਰ ਦਿੱਤੀ ਆ। ਹੋ ਸਕਦਾ ਆਉਣ ਵਾਲੇ ਸਮੇਂ ਵਿੱਚ ਜੋ ਮੁਲਾਜ਼ਮ ਮੁੱਖ ਮੰਗਾਂ ਨੇ ਤੇ ਉਹ ਮੁਲਾਜ਼ਮਾਂ ਦੀਆਂ ਮੰਗਾਂ ਦਾ ਹੱਲ ਕਰੇ ਸਰਕਾਰ। ਧੰਨਵਾਦ ਮੈਡਮ ਜੀ।
ਧੰਨਵਾਦ ਜੀ।
ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਜੀ ਤੇ ਵੱਧ ਤੋਂ ਵੱਧ ਲਾਈਕ ਕਰੋ ਜੀ। ਧੰਨਵਾਦ ਜੀ।